ਹਲਕਾ ਘਨੌਰ ਦੇ ਪਿੰਡ ਪੱਬਰਾ ਵਿਖੇ ਐਮਐਲਏ ਸ਼੍ਰੀ ਗੁਰਲਾਲ ਘਨੌਰ ਦੀ ਅਗਵਾਈ ਦੇ ਹੇਠ ਵੱਡੇ ਪੱਧਰ ਤੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਜਿੱਥੇ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸੁਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਵਿਸ਼ੇਸ਼ ਤੌਰ ਤੇ ਧੀਆਂ ਦੇ ਮਾਪੇ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਪਹੁੰਚੇ ਹਨ। ਸੋ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ ਧੀਆਂ ਦੀ ਲੋਹੜੀ, ਜਿੱਥੇ ਕਿ ਪਟਿਆਲਾ ਵਿਖੇ ਪਹੁੰਚੇ ਵਿਸ਼ੇਸ਼ ਤੌਰ ਤੇ ਸੀਐਮ ਮਾਨ ਦੀ ਪਤਨੀ ਗੁਰਪ੍ਰੀਤ ਕੌਰ ਪਹੁੰਚੀ ਅਤੇ ਧੀਆਂ ਦੇ ਮਾਪਿਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ।
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਸਾਡੀ ਸਾਰੀ aam admi party ਦੀ ਟੀਮ ਵੱਲੋਂ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ। ਅੱਜ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ। ਲੋਹੜੀ ਦੇ ਤਿਉਹਾਰ ਜਿਹੜੇ ਉਹ ਪਿੰਡ ਪਿੰਡ 'ਚ ਮਨਾਏ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਉਹਾਰ ਨੇ ਪੁਰਾਤਨ, ਉਹਨਾਂ ਨੂੰ ਆਪਾਂ ਭੁੱਲੀਏ ਨਾ, ਉਹਨਾਂ ਨੂੰ ਆਪਾਂ ਪਿੰਡ ਪਿੰਡ 'ਚ ਆਪਣੇ ਬੱਚਿਆਂ ਨੂੰ ਜਾਗਰੂਕ ਕਰਾਈਏ ਕਿ ਆਪਦੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਭੁੱਲੀਏ ਨਾ ਤੇ ਉਹ ਹਰ ਪਿੰਡ 'ਚ ਮਨਾਈਏ। ਸੋ ਉਸੇ ਦੇ ਚੱਲਦੇ ਅੱਜ ਤੁਹਾਡੇ ਪਿੰਡ ਵੀ ਭਬਰੇ ਵੀ ਪਹੁੰਚਣ ਦਾ ਮੌਕਾ ਮਿਲਿਆ। ਧੀਆਂ ਦੀ ਲੋਹੜੀ ਇੱਥੇ ਮਨਾਈ ਜਾ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੋਹੜੀ ਇੱਕ ਪੁੱਤਾਂ ਦੀ ਲੋਹੜੀ ਗਿਣੀ ਜਾਂਦੀ ਸੀ ਕਿ ਇਕੱਲੇ ਮੁੰਡਿਆਂ ਦੀ ਮਨਾਉਣੀ ਹੈ। ਨਵ ਜੰਮੇ ਮੁੰਡੇ ਹੁੰਦੇ ਸੀ, ਲੋਕ ਲੋਹੜੀ ਮਨਾਉਂਦੇ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਧੀਆਂ ਦੀ ਵੀ ਬਰਾਬਰ ਲੋਹੜੀ ਮਨਾਈ ਜਾਂਦੀ ਹੈ।